ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਭਾਈ ਜੈਤਾ ਜੀ ਨੂੰ ਪੁੱਛਦੇ ਨੇ, ਭਾਈ ਜੈਤਾ ਜੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੀਸ ਉੱਤੇ ਜ਼ੁਲਮੀ ਤਲਵਾਰ ਚੱਲੀ ਤੇ ਸਿੱਖ ਸੰਗਤਾਂ ਵਿੱਚ ਬੜੀ ਹਾਹਾਕਾਰ ਮਚੀ ਹੋਵੇਗੀ। ਭਾਈ ਜੈਤਾ ਜੀ ਚੁੱਪ ਹੋ ਗਏ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਜੈਤਾ ਜੀ, ਤੁਸੀਂ ਬੋਲਦੇ ਕਿਉਂ ਨਹੀਂ? ਭਾਈ ਜੈਤਾ ਜੀ ਕਹਿਣ ਲੱਗੇ, ਸਤਿਗੁਰੂ, ਉੱਥੇ ਕਿਹੜੀ ਪਛਾਣ ਸੀ, ਸਿੱਖ ਕਿਹੜਾ ਤੇ ਗੈਰ ਸਿੱਖ ਕਿਹੜਾ ਹੈ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ ਜੈਤਾ ਜੀ, ਆਉਣ ਵਾਲੇ ਸਮੇਂ ਵਿੱਚ ਮੈਂ ਇਹੋ ਜਿਹੇ ਖਾਲਸਾ ਪੰਥ ਦੀ ਸਿਰਜਣਾ ਕਰਾਂਗਾ, ਲੱਖਾਂ ਵਿੱਚ ਖੜੇ ਹੋਏ ਮੇਰੇ ਇੱਕ ਸਿੱਖ ਦੀ ਵੀ ਪਛਾਣ ਹੋਵੇਗੀ। ਦੁਨੀਆ ਦੇ ਲੋਕ ਕਹਿਣਗੇ, ਉਹ ਗੁਰੂ ਕਾ ਖਾਲਸਾ ਖੜਾ, ਉਹ ਗੁਰੂ ਕਾ ਸਿੱਖ ਖੜਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਜਿਹੜੀਆਂ ਸਰਦਾਰੀਆਂ ਦਿੱਤੀਆਂ ਨੇ, ਆਪਣਾ ਪਰਿਵਾਰ ਵਾਰ ਕੇ ਦਿੱਤੀਆਂ ਨੇ। ਇਸ ਵਾਸਤੇ ਅਸੀਂ ਦਿੱਤੀਆਂ ਹੋਈਆਂ ਸਰਦਾਰੀਆਂ ਨੂੰ ਸੰਭਾਲਣ ਦਾ ਯਤਨ ਕਰੀਏ, ਜੋ ਗੁਰੂ ਸਾਹਿਬ ਜੀ ਦਾ ਉਪਦੇਸ਼ ਉਹਨੂੰ ਆਪਣੇ ਹਿਰਦੇ ਵਿੱਚ ਵਸਾਈਏ।